ਹਾਂਜੀ, ਅੱਜ ਬੂਟੇ ਲਾਉਣੇ ਜੀ ਸ਼ਮਸ਼ਾਨ ਘਾਟ ਵਿੱਚ। ਕਾਫੀ ਬੂਟੇ ਲੈ ਕੇ ਆਉਂਦੇ ਆ ਜੀ ਸ਼ਮਸ਼ਾਨ ਘਾਟ ਵਿੱਚ ਲਾਉਣ ਵਾਸਤੇ। ਉਹ ਹੈ ਜੀ, ਇੱਕ ਇਹ ਬੰਦਾ ਜਵਾਨ ਹੈ ਜੀ, ਦੇਖੋ ਪੂਰੀ ਹੈਲਪ ਕਰ ਰਿਹਾ ਜੀ। ਇਹ ਬੱਚਿਆਂ ਨੂੰ ਵੀ ਕਰਨਾ ਚਾਹੀਦਾ, ਪੂਰਾ ਸਹਿਯੋਗ ਦੇ ਰਿਹਾ ਇਹ। ਚੱਲ ਇਹ ਤਾਰ ਦੇ, ਰੱਖ ਦੇ ਇਹ, ਰੱਖ ਤਾਰ ਕੇ ਰੱਖ ਦੇ ਹੇਠਾਂ ਸਾਰੇ, ਸਾਰੇ ਤਾਰ ਦੇ ਹੇਠਾਂ ਰੱਖ ਦੇ ਤਾਰ ਕੇ। ਵਾਹਿਗੁਰੂ ਸਤਨਾਮ। ਦੋ ਦੋ ਲੈ ਜਾ। ਉਹ ਦੋ ਦੋ ਰੱਖ ਦੇ ਚੱਕ ਕੇ। ਬਾਬਾ ਕਿੱਧਰ ਹੈ? ਉਹ ਪਰਾਂ ਹੈ, ਆਹ ਰੱਖ ਦੇ, ਚੱਲ ਕੋਈ ਨਾ, ਤਾਰ ਦੇ ਇਹ। ਸਾਰੇ ਰੱਖ ਦੇ ਨਾ, ਸਾਰੇ ਆ ਗਏ ਹੈ ਨਾ, ਸਾਰੇ ਲਾਗਾ ਲਾਗਾ ਲਾ ਦੇਣੇ ਆਪਾਂ ਨੇ, ਠੀਕ ਹੈ। ਆ ਵੀ ਆਹ ਫੜ, ਆਹ ਵੀ ਫੜ ਤੇ ਰੱਖ ਦੇ ਇੱਕ ਮਿੰਟ। ਇਹ ਨੇ ਜੀ ਸਾਡੇ ਬਾਬਾ ਬਲਦੇਵ ਸਿੰਘ ਜੀ, ਇਹ ਸਾਡੇ ਖਾਲਸਾ ਜੀ ਗੁਰਪ੍ਰੀਤ ਸਿੰਘ ਜੀ।
ਪਹਿਲਾਂ ਪਿੱਪਲ ਵੀ ਲਾਇਆ ਨਾ, ਦਿਖਾ ਦੇ ਉਹ।
ਉਹ ਮੈਂ ਦੇਖੇ ਵੇ ਬਾਈ, ਆ ਤੁਹਾਡੇ ਲਾਏ ਵੇ ਆ, ਇਹ ਤੁਹਾਡੇ ਕਰ ਕਰਮ ਉਹਨਾਂ ਨਾਲ ਹੋਇਆ ਵਾ ਇਹ। ਕਿਆ ਕਹੇ ਕਰਦੇ? ਪਰ ਕਰਮਾਂ ਨਾਲ? ਕਰ ਕਲਮਾਂ ਨਾਲ। ਕਰ ਕਰਮਾਂ ਨਾਲ ਹੋਇਆ ਵਾ ਬਾਈ ਆਹ ਕੰਮ ਸਾਰਾ ਬਲਦੇਵ ਸਿੰਘ ਜੀ ਦੇ, ਹੈਨਾ?
ਪਾਣੀ ਦਾ ਹੀਲਾ ਹੋ ਜਾਂਦਾ।
ਪਾਣੀ ਵੀ ਹੋ ਜਾਊਗਾ ਬਾਈ, ਸਭ ਕੁਝ ਹੋ ਜਾਊਗਾ ਯਾਰ। ਆਹ ਪੱਟ ਕਿਵੇਂ ਪੱਟ ਹੋਊਗਾ ਬਾਈ? ਆ ਮਿਹਨਤ ਬੜੀ ਲੈ ਰਿਹਾ ਯਾਰ, ਆ ਬੜਾ ਮਿਹਨਤ ਲੈ ਰਿਹਾ ਯਾਰ। ਕਿੱਥੇ ਟੁੱਟੀ ਵੀ ਉੱਥੇ ਲੱਗੂਗੀ ਯਾਰ। ਆ ਜਾ ਬਾਈ, ਆ ਜਾ ਬਾਈ, ਇੱਕ ਹੋਰ ਆ ਰਿਹਾ ਲਖਵਿੰਦਰ ਸਿੰਘ ਜੀ।
ਭੈਣ ਚੋ ਸਾਰੀ ਕਮਾਲ ਆਪਣੇ ਹੱਥ ਵਿੱਚ ਗਾਣਾ ਕਲਾਮ।
ਹਾਂ ਤਾਂ ਹੈ।
ਕਰੀ ਬਾਬਾ।
ਸਹੀ ਬਾਤ ਹੈ।
ਅਸੀਂ ਕਿਸੇ ਕੋਲ ਤਾਂ ਲੈਣ ਆਣਾ ਕਿਸੇ ਤੇ ਕੁਛ।
ਬਾਈ, ਸਾਡਾ ਮੈਂਬਰ ਇੱਕ ਹੋਰ ਆ ਗਿਆ, ਲਖਵਿੰਦਰ ਸਿੰਘ।
ਓ ਬਾਬਾ ਜੀ, ਆਪਾਂ ਨੇ ਕਿਹੜਾ ਕਿਸੇ ਤੇ ਆਗਿਆ ਲੈਣੀ, ਇਸ ਤੇ ਸਭ ਕੁਝ।
ਓ ਬਾਈ ਆਇਆ ਪੱਟ ਯਾਰ, ਬਹੁਤ ਕੱਦਾ ਲੱਗਿਆ ਵਾ ਖਰੂ ਮਨ, ਪੱਟ ਨਹੀਂ ਹੋ ਰਿਹਾ।
ਪੱਟ ਦੇ ਯਾਰ, ਕਿਆ ਬੜੀ ਗੱਲ ਹੈ।
ਆ ਤਾਂ ਪਰਾਂ ਹੋ ਜਾ ਭਾਈ ਓਏ। ਹਾਂ, ਹਾਂ, ਆਹ ਤਾਂ ਗੱਲ ਪੱਕੀ ਆ ਬਾਈ ਤੇਰੀ।
ਇੱਕ ਬੂਟੇ ਨਾਲ ਫਰਕ ਤਾਂ ਬਹੁਤ ਪੈਂਦਾ ਹੈ। ਅਸੀਂ ਤਾਂ 100-200 ਬੂਟਾ ਲਾਉਣਾ ਹੈ, ਫਰਕ ਤਾਂ ਪਊਗਾ, ਵਾਤਾਵਰਨ ਨੂੰ ਜ਼ਰੂਰ ਪਊਗਾ ਬਾਈ।
ਬਾਬਾ ਜੀ, ਹਰ ਇੱਕ ਪਿੰਡ ਦੇ ਵਿੱਚ, ਹਰ ਇੱਕ ਪਿੰਡ ਦੇ ਵਿੱਚ ਜੇ 10-10 ਬੂਟੇ ਵੀ ਲਾਵੇਂ ਨਾ, ਤਾਂ ਕਿਤੇ ਜਾ ਕੇ ਗੱਲ ਬਣਨੀ ਹੈ ਵੈਸੇ ਤਾਂ। ਚਲੋ ਸ਼ੁਰੂਆਤ ਸਾਡੇ, ਅਸੀਂ, ਬਾਬਾ ਜੀ, ਅਸੀਂ ਤਾਂ ਇਹੀ ਕਹਿੰਦੇ, ਸਾਡੇ ਪਿੰਡ ਤੋਂ ਸ਼ੁਰੂਆਤ ਬਹੁਤ ਹੈ ਜਿਹੜੀ ਹੋ ਗਈ। ਹਨਾ ਬਾਈ ਜੀ? ਕਿਆ ਕਹਿਣਾ ਚਾਹੁੰਦਾ ਬਾਈ ਜੀ? ਬੋਲਿਓ ਮਾੜਾ ਜਿਹਾ। ਬੋਲਿਓ ਤਾਂ ਬਾਈ ਜੀ।
ਕਹਿਣਾ ਤੇ ਕਿਆ ਚਾਹੁੰਦੇ ਆ, ਵੱਧ ਤੋਂ ਵੱਧ ਬੂਟੇ ਲਾਓ।
ਹਾਂ।
ਆਪਣਾ ਪੰਜਾਬ ਬਚਾਓ, ਵਾਤਾਵਰਨ ਬਚਾਓ।
ਵਾਤਾਵਰਨ ਬਚਾਓ।
ਵਾਤਾਵਰਨ ਬਚਾਓ, ਇੱਕ ਬੂਟਾ।
ਪਵਨ ਗੁਰੂ
ਪਾਣੀ ਪਿਤਾ ਮਹੱਤ।
ਇਹ ਗੱਲ ਬਾਬੇ ਨਾਨਕ ਦੀ ਗੱਲਾਂ ਪਹਿਰਾ ਦਿਓ ਭਾਈ।
ਬਾਬਾ ਜੀ, ਹਾਲੇ 1 ਮਿੰਟ ਰੁਕ ਜਾਓ।
ਬੜੇ ਥਾਪੜ ਪਰ ਰੁਕਣਾ ਰੱਖਣਾ।
ਹਾਲੇ ਨਹੀਂ, ਹਾਲੇ ਪਹਿਲਾਂ ਸ਼ੁਰੂ ਪੂਰਾ ਲਾਗਾ, ਫਿਰ ਬਾਅਦ ਵਿੱਚ ਕਰੂੰਗੇ ਜੋ ਕਰਨੀ ਕਾਰਵਾਈ ਆਪਾਂ ਨੇ। ਹਾਂ, ਜੇ ਆਨਲਾਈਨ ਕਰਨਾ, ਆਨਲਾਈਨ ਕਰ ਦਿੰਨੇ। ਭਾਈ ਮੈਂ ਪੱਟਾਂ, ਮੈਂ ਆ ਗਿਆ ਵੀਰ।
ਸ਼ਾਬਾਸ਼, ਸ਼ਾਬਾਸ਼। ਵਾਹ ਜੀ ਵਾਹ ਮੁੰਡਿਆ। ਲਾਓ ਜੀ, ਲਾਓ ਜੀ, ਹਰਜਿੰਦਰ ਸਿੰਘ ਜੀ, ਲਾਓ। ਪੱਟੋ। ਨਾ ਟੁੱਟ ਗਿਆ ਪੈ। ਪਾਣੀ ਪਾਉਣਾ ਪੈਣਾ ਹੁਣੀ ਕਿ ਸਵੇਰੇ ਪਾਉਣਾ ਪਾਣੀ?
ਹੁਣ, ਹੁਣ।